ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਹਾਂ ਗਗਨਦੀਪ ਸਿੰਘ। ਸੂਬੇ ਦੇ ਵਿੱਚ ਜਿੱਥੇ ਨਿੱਤ ਹੀ ਲੁੱਟਾਂ ਖੋਹਾਂ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ, ਉੱਥੇ ਹੀ ਕਿਤੇ ਨਾ ਕਿਤੇ ਕਤਲ ਦੀਆਂ ਵਾਰਦਾਤਾਂ, ਜਾਨਲੇਵਾ ਹਮਲੇ ਦੀਆਂ ਵਾਰਦਾਤਾਂ ਵੀ ਖਬਰਾਂ ਦੇ ਵਿੱਚ ਨਿੱਤ ਹੀ ਪੜ੍ਹਨ ਸੁਣਨ ਨੂੰ ਮਿਲਦੀਆਂ ਨੇ। ਇਸੇ ਦੌਰਾਨ ਅੰਮ੍ਰਿਤਸਰ ਸਾਹਿਬ ਦੇ ਏਐਸ ਫਾਰਮ ਦੇ ਵਿੱਚ 6 ਮਾਰਚ ਨੂੰ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ, ਜਿਸ ਦੇ ਪੀੜਤ ਜੋ ਕਿ ਛੇਹਰਟਾ ਦਾ ਰਹਿਣ ਵਾਲਾ ਪ੍ਰਿੰਸ ਨਾਮ ਦਾ ਨੌਜਵਾਨ ਹੈ, ਉਸਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ ਤੇ ਨਾਲ ਹੀ ਪੁਲਿਸ ਦੇ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ ਪ੍ਰਿੰਸ ਨੇ ਕਿਹਾ ਹੈ ਕਿ ਅਸੀਂ ਆਪਣੇ ਮਾਲਕ ਦੇ ਮੁੰਡੇ ਦੇ ਨਾਲ ਕਿਸੇ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਗਏ ਹੋਏ ਸੀ ਤਾਂ ਸਾਡੇ ਉੱਤੇ 6-7 ਲੋਕਾਂ ਦੇ ਵੱਲੋਂ ਰਵਾਇਤੀ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਦੇ ਵਿੱਚ ਨੌਜਵਾਨ ਜ਼ਖਮੀ ਹੋਇਆ ਤੇ ਉਸਨੇ ਪੁਲਿਸ ਤੋਂ ਮੰਗ ਕੀਤੀ ਹੈ ਕਿ ਸਾਡੇ ਉੱਤੇ ਪਰਚਾ ਕਰਨ ਦੀ ਬਜਾਏ ਉਹਨਾਂ ਦੋਸ਼ੀਆਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਨੇ ਰਵਾਇਤੀ ਹਥਿਆਰਾਂ ਦੇ ਨਾਲ ਸਾਡੇ ਉੱਤੇ ਹਮਲਾ ਕੀਤਾ ਸੀ। ਤੇ ਜਦ ਇਸ ਬਾਰੇ ਪੁਲਿਸ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪੁਲਿਸ ਦੇ ਅਧਿਕਾਰੀ ਨੇ ਕਿਹਾ ਕਿ ਅਸੀਂ ਤੱਥਾਂ ਦੇ ਆਧਾਰ ਦੇ ਉੱਤੇ ਹੀ ਸਾਰੀ ਕਾਰਵਾਈ ਕਰਾਂਗੇ। ਜ਼ਿਕਰਯੋਗ ਹੈ ਕਿ 6 ਮਾਰਚ ਨੂੰ ਇਸ ਫਾਰਮ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ, ਜਿਸ ਦੀਆਂ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ। ਸੋ ਇਸ ਪੂਰੇ ਮਾਮਲੇ ਦੇ ਵਿੱਚ ਕੀ ਕਹਿੰਦਾ ਹੈ ਪੀੜਤ ਪ੍ਰਿੰਸ ਅਤੇ ਪੁਲਿਸ ਅਧਿਕਾਰੀ, ਆਓ ਸੁਣਦੇ ਹਾਂ।
ਮੇਰਾ ਨਾਮ ਪ੍ਰਿੰਸ ਜੀ।
ਕਿੱਥੋਂ ਰਹਿਣ ਵਾਲੇ?
ਆਪਾਂ ਛੇਹਰਟੇ ਤੋਂ।
ਕੀ ਗੱਲ ਹੋਈ ਤੁਹਾਡੇ ਨਾਲ?
6 ਤਰੀਕ ਨੂੰ ਰਾਤੀ ਕੋਈ ਟਾਈਮ 10:30 ਜਾਂ 11 ਵਜੇ ਦਾ ਟਾਈਮ ਸੀਗਾ ਅਤੇ ਸਾਡੇ ਮਾਲਕ ਦਾ ਫੋਨ ਆਇਆ ਵੀ ਆਹ ਮਾਲਕ ਦੇ ਬੇਟੇ ਨੂੰ ਲੈਣ ਦੇਣ ਹੀ ਗਏ ਨਾ, ਜਿਨ੍ਹਾਂ ਕੋਲ 20-22 ਲੱਖ ਲੈਣਾ ਸੀ ਅਤੇ ਉਹਨਾਂ ਨੇ ਘੇਰ ਲਿਆ ਉੱਥੇ, ਤੁਸੀਂ ਪਹੁੰਚੋ ਉੱਥੇ। ਮੈਂ ਅਤੇ ਮੇਰਾ ਫਰੈਂਡ ਐਕਟਿਵਾ 'ਤੇ ਗਏ। ਐਕਟਿਵਾ 'ਤੇ ਗਏ ਅਤੇ ਹਾਲੇ ਉਹਨਾਂ ਨੇ ਆਪਾਂ ਉੱਥੇ ਐਕਟਿਵਾ ਲਾਈ ਅਤੇ ਉਹਨਾਂ ਨੇ ਸਾਨੂੰ ਵੇਖ ਲਿਆ ਵੀ ਇਹ ਵੀ ਨਾਲ ਹੀ ਆ। ਵਿਕਰਮ ਨੇ ਮੈਨੂੰ ਕੱਢ ਲਿਆ ਐਕਟਿਵਾ ਥੱਲੇ ਲਾ ਕੇ ਮੇਰੇ ਸਿਰ 'ਤੇ ਦਾਤਰ ਮਾਰਿਆ, ਜਿੱਦਾਂ ਮਾਰ ਹੀ ਦੇਣਾ ਵਾ। ਲਲਕਾਰਾ ਮਾਰਿਆ ਵੀ ਅੱਜ ਨਹੀਂ ਛੱਡਣਾ ਇਹਨਾਂ ਨੂੰ। ਜਿਹੜਾ ਉਹਦੇ ਨਾਲ ਪਤਾ ਗੰਨ ਮਾਣੀ ਪਤਾ ਨਹੀਂ ਕੌਣ ਸੀ, ਰਾਜੂ ਕੋਈ, ਉਹਨੇ ਮੇਰੇ ਫਰੈਂਡ ਦੇ ਦਾਤਰ ਮਾਰਿਆ ਸਿਰ 'ਤੇ।
ਕਿੰਨੇ ਜਾਣੇ ਸੀ?
ਉਹ 6-7 ਜਾਣੇ ਸੀਗੇ।
ਬਾਕੀ ਬੰਦਾ ਨਾਂ ਪਤਾ ਤੁਹਾਨੂੰ ਕਿਸੇ ਦਾ?
ਨਾਮ ਨਹੀਂ ਪਤਾ, ਪਰ ਪਛਾਣ ਸਕਦੇ ਆ ਮੇਰੇ ਸਾਹਮਣੇ ਆ ਕੇ।
ਤੇ ਤੁਹਾਡੇ ਨਾਲ ਹੋਰ ਕੌਣ ਕੌਣ ਸੀ?
ਮੈਂ ਅਤੇ ਮੇਰਾ ਫਰੈਂਡ ਸਾਹਿਲ।
ਤੇ ਕੀ ਮੰਗ ਕਰਦੇ ਹੁੰਦੇ?
ਮੰਗ ਇਹ ਹੈ ਵੀ ਸਾਨੂੰ ਇਨਸਾਫ ਦਿੱਤਾ ਜਾਵੇ। ਹਾਂ, ਸਾਡੇ ਝੂਠਾ ਪਰਚਾ ਕਰਨ ਲਈ ਇਨਸਾਫ ਦਿੱਤਾ ਜਾਵੇ ਸਾਨੂੰ।
ਬੋਲੋ।
ਸਾਡੀ ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਸਾਡੇ ਜਿਹੜਾ ਝੂਠਾ ਪਰਚਾ ਕੀਤਾ ਜਾਵੇ ਉਹ ਰੱਦ ਕੀਤਾ ਜਾਵੇ ਅਤੇ ਸਾਨੂੰ ਇਨਸਾਫ ਦਿੱਤਾ ਜਾਵੇ। ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ, ਸਾਡੀ ਪੁਲਿਸ ਪ੍ਰਸ਼ਾਸਨ ਨੂੰ।
ਇਹ ਜੀ ਜਿਹੜੀ ਏਐਸ ਫਾਰਮ ਦੇ ਵਿੱਚ ਲੜਾਈ ਹੋਈ ਸੀ, ਉਹਦੇ ਵਿੱਚ ਪਹਿਲੋਂ ਇੱਕ ਪਾਰਟੀ ਨੇ ਆ ਕੇ ਆਪਣੇ ਬਿਆਨ ਦਰਜ ਕਰਾਏ ਸੀ ਤੇ ਉਹਨਾਂ ਦੇ ਸੱਟਾਂ ਲੱਗੀਆਂ ਉਸ ਲੜਾਈ ਦੌਰਾਨ। ਉਸ ਤੋਂ ਬਾਅਦ ਵਿੱਚ ਦੂਸਰੇ ਜਿਹੜੀ ਪਾਰਟੀ ਸੀ, ਉਹਦੇ ਵਿੱਚ ਵੀ ਪ੍ਰਿੰਸ ਤੇ ਬਾਕੀ ਇੱਕ ਲੜਕਾ ਜਿਹੜਾ ਉਹ ਦਾਖਲ ਸੀ, ਤੇ ਉਹਨਾਂ ਦੀ ਜਿਵੇਂ ਐਮਐਲਆਰ ਰਿਸੀਵ ਹੋਈ, ਉਹਦੇ ਅਕੋਰਡਿੰਗ ਫਿਰ ਉਹਦੇ ਵਿੱਚ ਕ੍ਰਾਸ ਰੈਫਰੈਂਸ ਦਰਜ ਕੀਤੀ ਗਈ।
ਸਰ, ਇੱਕ ਸੀਨੀਅਰ ਨੇਤਾ ਦਾ ਨਾਮ ਆ ਰਿਹਾ ਜੀ ਬੀਜੇਪੀ ਦਾ, ਕਹਿੰਦੇ ਜੀ ਗਨਮੈਨ ਲੈ ਕੇ ਗੁੰਡਾਗਰਦੀ ਦਾ ਮੈਟਰ ਸਾਹਮਣੇ ਆਇਆ ਸੀ ਪਿਸਤੌਲ ਲੈ ਕੇ।
ਨਹੀਂ, ਉਹਦੇ ਵਿੱਚ ਜਿਹੜਾ ਉਹਨਾਂ ਨੇ ਬਿਆਨ ਲਿਖਾਇਆ ਵਾ ਜਾਂ ਜਿਵੇਂ ਬਾਈ ਨੇ ਵਾ, ਉਹਦੇ ਵਿੱਚ ਤੇ ਅਜੇ ਕੋਈ ਇੱਦਾਂ ਦੀ ਗੱਲ ਨਹੀਂ ਸਾਹਮਣੇ ਆਈ। ਬਾਕੀ ਉਹਦੀ ਇਨਵੈਸਟੀਗੇਸ਼ਨ ਅਜੇ ਚੱਲ ਰਹੀ ਹੈ ਡੂੰਘਾਈ ਦੇ ਨਾਲ, ਤੇ ਉਹਦੇ ਵਿੱਚ ਜਿਵੇਂ ਵੀ ਕੋਈ ਫੈਕਟ ਸਾਹਮਣੇ ਆਉਣੇ, ਉਹਦੇ ਅਕੋਰਡਿੰਗ ਕਾਰਵਾਈ ਕੀਤੀ ਜਾਏਗੀ।
ਅੰਮ੍ਰਿਤਸਰ ਤੋਂ ਪੰਕਜ ਮਲੀ ਦੀ ਰਿਪੋਰਟ, Sky News Punjab.